ਲਿਵਿੰਗ 'ਚ ਮੁੰਡੇ ਕੁੜੀਆਂ ਰਹਿ ਰਹੇ ਆ, ਚਾਰ ਚਾਰ ਮੁੰਡਿਆਂ ਨਾਲ ਇੱਕ ਕੁੜੀ ਰਹਿ ਰਹੀ ਆ, ਕੁੜੀਆਂ ਰਹਿ ਰਹੀਆਂ ਤੇ ਰਾਤ ਨੂੰ ਹੋਟਲ ਭਰੇ ਹੁੰਦੇ ਆ। ਕੁੜੀਆਂ ਕਾਲਜ ਪੜ੍ਹਦੀਆਂ ਨੇ, ਖਰਚਾ ਚੱਕਣ ਲਈ ਬੋਆਏਫਰੈਂਡ ਬਣਾਏ ਹੁੰਦੇ ਆ, ਕਲੱਬਾਂ 'ਚ ਜਾਂਦੀਆਂ ਨੇ, ਮਾਂ ਪਿਓ ਨੂੰ ਪਤਾ ਹੀ ਨਹੀਂ। ਇਹ ਮੁੰਡਾ ਕਿਹਦਾ ਦੋਸਤ ਹੋ ਸਕਦਾ?
ਹੂੰ
ਕੁੜੀ ਦਾ ਦੋਸਤ ਕਦੇ ਹੋ ਸਕਦਾ ਮੁੰਡਾ? ਮੁੰਡੇ ਤਾਂ ਲੁੱਚੇ ਹੁੰਦੇ ਆ, ਲੰਡਰ ਹੁੰਦੇ ਆ। ਮੈਂ ਕਹਿੰਦਾ ਉਹਨੂੰ ਤਾਂ ਆਸ ਹੁੰਦੀ ਆ ਵੀ ਕਦੇ ਭਾਵੇਂ ਦੋਸਤ ਜਿੰਨੀ ਮਰਜ਼ੀ ਘੈਂਟ ਹੋਵੇ, ਤੂੰ ਉਹਨੂੰ ਤੇ ਇੱਕ ਮੌਕੇ ਦੀ ਲੋੜ ਆ, ਤੂੰ ਦੇਖਦੇ ਦੇਖੇ ਅਗਲਾ ਹੱਥ ਫੜ ਕੇ ਕਿਉਂ ਨਾ।
ਹੂੰ
ਕਿਹੜੀਆਂ ਕਿਹੜੇ ਡਰਾਮਿਆਂ 'ਚ ਕੁੜੀਆਂ ਮੁੰਡਿਆਂ ਨਾਲ ਯਾਰੀਆਂ ਪਾ ਕੇ, ਪੇਜਾਂ ਵਾਲਿਆਂ ਨਾਲ ਯਾਰੀਆਂ ਪਾ ਕੇ ਰੀਲਾਂ ਚਲਾਈ ਜਾਂਦੀਆਂ ਨੇ, ਕਿਉਂਕਿ ਪੇਜਾਂ ਵਾਲਿਆਂ ਕੋਲੇ ਬਹੁਤ ਪਾਵਰ ਹੈ ਇਹਨਾਂ ਦੇ, ਇਹਨਾਂ ਕੋਲ ਸਭ ਦੇ ਭੇਤ ਹੁੰਦੇ ਆ।
ਹਾਂ ਹਾਂ
ਮਾਂ ਪਿਓ ਨੂੰ ਇੰਨਾ ਟਾਈਮ ਨਹੀਂ ਹੈਗਾ ਆਪਣੀ ਕੁੜੀ ਪਿੱਛੇ ਜਾ ਕੇ ਦੇਖ ਤਾਂ ਲਵੋ ਵੀ ਤੇ ਚੱਲ ਕੀ ਰਿਹਾ।
ਹੂੰ।
ਸੋ ਇੱਕ ਮਾਹੌਲ ਜਿਹਾ ਬਣ ਗਿਆ। ਆਪਾਂ ਗੱਲ ਕਰ ਰਹੇ ਹਾਂ, ਨਾਰਮਲੀ ਕਰ ਰਹੇ ਹਾਂ, ਪਰ ਜਦੋਂ ਆਪਣੇ ਉੱਤੇ ਬੀਤੂਗੀ ਤੁਸੀਂ ਸੋਚੋ ਕਿੱਦਾਂ ਦਾ ਹੋਊਗਾ ਕਿ ਗੈਰ ਮਰਦ ਤੁਹਾਡੀ ਕੁੜੀ ਨੂੰ ਯੂਜ਼ ਕਰ ਰਿਹਾ ਹੋਵੇ ਤੇ ਤੁਹਾਡੀ ਕੁੜੀ।
ਤੁਹਾਨੂੰ ਲੱਗਦਾ, ਤੁਹਾਨੂੰ ਇਸ ਗੱਲ ਦਾ ਚਿੰਤਾ ਹੁੰਦੀ ਕਿ ਗਾਂਹ ਤੁਹਾਡੇ ਬੱਚਿਆਂ ਦਾ ਕੀ ਬਣੂ, ਜਿੱਦਾਂ ਦਾ ਸਮਾਂ ਆ ਰਿਹਾ?
ਭਾਜੀ ਮੇਰਾ ਸਿੰਪਲ ਜਿਹਾ ਇੱਕ ਥੋਟ ਆ ਕਿ ਆਪਾਂ ਬੱਚੇ ਪੈਦਾ ਕਰਨੇ ਆ, ਚਾਹੇ ਹੋਵੇ ਕੁੜੀ ਭਾਵੇਂ ਹੋਵੇ ਮੁੰਡਾ,
ਹਾਂ
ਚੰਗੀ ਸਿੱਖਿਆ ਦੇਣੀ ਆ, ਚੰਗਾ ਉਹ ਕਰਨਾ ਗਾ। ਪੁਰਾਣੇ ਸਮੇਂ ਦੀ ਗੱਲ ਇੱਥੋਂ ਹੀ ਜੋੜੂੰਗਾ ਮੈਂ ਤੁਹਾਨੂੰ। ਤੁਹਾਡੀ ਉਮਰ 30 ਸਾਲ ਹੋ ਗਈ ਮੇਰੇ ਜਿੰਨੀ ਹੈ ਨਾ?
ਹਾਂਜੀ ਹਾਂਜੀ।
ਤੁਸੀਂ ਕਦੇ ਸੁਣਿਆ ਗਾ ਕਿ ਫਲਾਣੇ ਪਿੰਡ ਦੀ ਕੁੜੀ ਭੱਜ ਗਈ ਤੇ ਬਾਪ ਨੇ ਸਪਰੇਅ ਪੀ ਕੇ ਮਰ ਗਿਆ?
ਬਹੁਤ ਵਾਰੀ ਸੁਣੀ ਖਬਰ ਇਹ।
ਕਿੰਨੀ ਕਿੰਨੀ ਹੈ ਨਾ ਉਹ ਇੱਜ਼ਤ ਦੇ ਮੁੱਲ। ਅਗਲਾ ਕਹਿੰਦਾ ਯਾਰ ਅੱਜ ਸ਼ਰਮਾਂ 'ਚ ਇੱਜ਼ਤਾਂ ਮਰ ਗਈਆਂ ਲੋਕਾਂ ਦੇ।
ਹੂੰ।
ਮੇਰੀ ਕੁੜੀ ਹੋਊਗੀ, ਵੱਡੀ ਹੋਊਗੀ, ਜੇ ਵਾਕਈ ਉਹ ਮੈਨੂੰ ਪਤਾ ਹੋਊਗਾ ਵੀ ਇੱਦਾਂ ਦਾ ਕੰਮ ਕਰੂਗੀ। ਸਾਡੇ ਤਾਂ ਆਪਦੇ ਬੱਚੇ ਨੂੰ ਮਾਰਨਾ ਵੀ ਗੁਨਾਹ ਕਿ ਤੁਸੀਂ ਚਾਹੇ ਉਹ ਗਲਤ ਕਰ ਰਿਹਾ ਉਹਨੂੰ ਸਮਝਾਓ, ਕਿਉਂਕਿ ਸਮਾਜ ਨੂੰ ਕੋਈ ਨਹੀਂ ਸਮਝਾਉਂਦਾ। ਆਪਾਂ ਕਿਸੇ ਨੂੰ ਮਾਰ ਕੇ ਪਿੱਟ ਕੇ ਨਹੀਂ ਸਮਝਾ ਸਕਦੇ।
ਤੁਸੀਂ ਦੇਖਿਆ ਪਿਛਲੇ 5 7 10 ਸਾਲਾਂ ਦੇ ਵਿੱਚ ਟਾਈਮ ਬਹੁਤ ਜ਼ਿਆਦਾ ਚੇਂਜ ਹੋਇਆ ਹੈ ਨਾ। ਜਿਹੜੇ ਗੰਦ ਦੀ ਆਪਾਂ ਗੱਲ ਕਰ ਰਹੇ ਹਾਂ, ਇੱਕਦਮ ਬਹੁਤ ਜ਼ਿਆਦਾ ਇਨਕਰੀਜ਼ ਹੋਇਆ।
ਭਾਜੀ ਹਾਂ, ਥੋੜ੍ਹਾ ਰੀਲਸ ਕਰਕੇ ਜ਼ਿਆਦਾ ਹੋ ਗਿਆ ਅੱਜ ਕੱਲ੍ਹ।
ਆਪਾਂ ਮੋਹਾਲੀ ਆ ਰੀਲਾਂ ਰੂਲਾਂ ਕਰਕੇ ਹੈ ਨਾ।
ਤੇ ਮੈਂ ਕਹਿੰਦਾ ਘਰੋਂ ਯੋਧੇ ਜਾਂ ਘਰੋਂ ਕੁੜੀਆਂ।
ਪਹਿਲਾਂ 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 ਕੋਈ ਮਤਲਬ ਕਿਸੇ ਨਾਲ ਪਿਆਰ ਵੀ ਹੁੰਦਾ ਸੀਗਾ, ਲਵ ਸਟੋਰੀ ਹੁੰਦੀ ਸੀਗੀ, ਤਾਂ 2-2 3-3 ਸਾਲ ਉਹਨੂੰ ਪ੍ਰਪੋਜ਼ ਕਰਨ ਨੂੰ ਮੁੰਡਾ ਲਾ ਦਿੰਦਾ ਹੁੰਦਾ ਸੀ।
ਭਾਜੀ ਕੁੜੀਆਂ ਆਪਣਾ ਸੈਲਫ ਡਰਾਈਵ ਤੇ ਨਿਕਲ ਜਾਂਦੀਆਂ, ਡੇਟ ਤੇ ਜਾਂਦੀਆਂ, ਪਹਿਲਾਂ ਚੈੱਕ ਕਰਦੀਆਂ ਨੇ ਕਿ ਮੁੰਡਾ ਸਾਡੇ ਭਰੋਸੇਦਾਰ ਹੈਗਾ ਕਿ ਨਹੀਂ ਹੈਗਾ।
ਹੂੰ ਹੂੰ
ਯਾਰੀ ਦੋਸਤੀ ਨਿਭਾਉਂਦੀਆਂ ਨੇ, ਮੁੰਡਿਆਂ ਨਾਲ ਦੋਸਤੀਆਂ ਬਣਾਉਂਦੀਆਂ, ਜਿਹੜੀ ਕਹਿੰਦੀ ਮੇਰੇ ਫਲਾਣੇ ਇੰਨੇ ਮੁੰਡੇ ਆ। ਇਹ ਮੁੰਡਾ ਕਿਹਦਾ ਦੋਸਤ ਹੋ ਸਕਦਾ?
ਹੂੰ
ਕੁੜੀ ਦਾ ਦੋਸਤ ਕਦੇ ਹੋ ਸਕਦਾ ਮੁੰਡਾ? ਮੁੰਡੇ ਤਾਂ ਲੁੱਚੇ ਹੁੰਦੇ ਆ, ਲੰਡਰ ਹੁੰਦੇ ਆ। ਮੈਂ ਕਹਿੰਦਾ ਉਹਨੂੰ ਤਾਂ ਆਸ ਹੁੰਦੀ ਆ ਵੀ ਕਦੇ ਭਾਵੇਂ ਦੋਸਤ ਜਿੰਨੀ ਮਰਜ਼ੀ ਘੈਂਟ ਹੋਵੇ, ਤੂੰ ਉਹਨੂੰ ਤੇ ਇੱਕ ਮੌਕੇ ਦੀ ਲੋੜ ਆ, ਤੂੰ ਦੇਖਦੇ ਦੇਖੇ ਅਗਲਾ ਹੱਥ ਫੜ ਕੇ ਕਿਉਂ ਨਾ।
ਹਾਂ
ਕਿਹੜੀਆਂ ਕਿਹੜੇ ਡਰਾਮਿਆਂ 'ਚ ਕੁੜੀਆਂ ਮੁੰਡਿਆਂ ਨਾਲ ਯਾਰੀਆਂ ਪਾ ਕੇ, ਪੇਜਾਂ ਵਾਲਿਆਂ ਨਾਲ ਯਾਰੀਆਂ ਪਾ ਕੇ ਰੀਲਾਂ ਚਲਾਈ ਜਾਂਦੀਆਂ ਨੇ, ਕਿਉਂਕਿ ਪੇਜਾਂ ਵਾਲਿਆਂ ਕੋਲੇ ਬਹੁਤ ਪਾਵਰ ਹੈ ਇਹਨਾਂ ਦੇ, ਇਹਨਾਂ ਕੋਲ ਸਭ ਦੇ ਭੇਤ ਹੁੰਦੇ ਆ।
ਹਾਂ ਹਾਂ
ਇਹ ਪੇਜ ਵਾਲੇ ਬੜੇ ਗੰਦੇ ਆ, ਮੈਂ ਤਾਂ ਆਪ ਫੋਲੋ ਕੀਤੇ ਹੋਏ ਆ, ਦੇਖਦਾ ਹੁੰਦਾ ਵੀ ਗਾਹ ਆਹ ਕੁੱਲੜ ਪੀਜ਼ੇ ਵਾਲਿਆਂ ਦਾ ਕਿੰਨਾ ਗਾਹ ਪਾਇਆ ਸੀ, ਰੋਣ ਲਾਤੇ ਸੀ ਹਨਾ।
<laughs> ਹਾਂ
ਚਲੋ ਗਲਤ ਤਾਂ ਉਹ ਵੀ ਆ, ਪਰ ਇੱਕ ਜਗ੍ਹਾ ਠੀਕ ਵੀ ਆ ਕਿ ਸ਼ਰਮ ਵਾਲੇ ਆਪਣੀ ਕੁੜੀਆਂ ਤੇ ਧਿਆਨ ਤਾਂ ਦੇਣਗੇ ਕਿ ਯਾਰ ਇੰਨਾ ਮਾਹੌਲ ਗੰਦਾ ਹੋ ਗਿਆ।
ਹਾਂ।
ਲੋਕ ਵੀਡੀਓ ਵਾਇਰਲ ਕਰਨ ਲਈ ਆਪਣੀ ਪਰਸਨਲ ਲਾਈਫ 'ਚ ਤੁਸੀਂ ਬਣਾਈ ਜਾਂਦੇ ਹੋ ਵੀਡੀਓ।
ਇੱਥੇ ਪੇਜਾਂ ਵਾਲਿਆਂ ਦੀ ਚੜ੍ਹਾਈ ਪੂਰੀ ਹੈ ਨਾ।
ਚੜ੍ਹਾਈ ਤੇ ਨਹੀਂ ਕਹਿ ਸਕਦੇ, ਉਹ ਵੀ ਹਰਾਮ ਖਾਣੇ ਕਰ ਰਹੇ ਆ, ਇਹ ਵੀ ਗੁਨਾਹ ਹੀ ਆ।
ਹਾਂ ਹਾਂ।
ਜੇ ਅਸੀਂ ਇੱਕ ਰੱਬ ਨੂੰ ਮੰਨਦੇ ਆ, ਰੱਬ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜੇ ਕਿਤੇ ਗਲਤ ਹੋ ਰਿਹਾ, ਗਲਤ ਨੂੰ ਹੋਰ ਗਲਤ ਦਿਖਾਉਣ ਲਈ ਤੁਸੀਂ ਲੋਕਾਂ ਨੂੰ ਦੱਸਣ ਲਈ ਆਹ ਦੇਖੋ ਕਿੰਨਾ ਗਲਤ ਹੋਇਆ ਹੈਗਾ, ਲੋਕ ਤਾਂ ਉੱਦਾਂ ਦੀ, ਤੁਸੀਂ ਉਸ ਚੀਜ਼ ਨੂੰ ਬੜਾਵਾ ਨਾ ਦਿਓ।
ਹੂੰ ਹੂੰ
ਪਰ ਠੀਕ ਆ, ਮਜ਼ੇ ਲਈ ਜਾਂਦੇ ਆ ਉਹ ਵੀ ਆਪਣੇ, ਇੰਨੇ ਮਾੜੇ ਨਹੀਂ ਹੈਗੇ, ਕਿਸੇ ਦੀ ਇੱਜ਼ਤ ਲਾਹਣਗੇ ਫਿਰ ਜ਼ਿਆਦਾ ਹੋ ਜਾਣਗੇ, ਇਹ ਵੀ ਉਸ ਦਿਨ ਘੱਟ ਨਹੀਂ ਹੈਗਾ।
ਹੂੰ।
ਪਰ ਹਾਂ, ਬਸ ਇੱਕ ਸਮਝਾਉਣ ਲਈ ਪਾ ਦਿਆ ਕਰੋ। ਜਿੱਦਾਂ ਹੁਣ ਪਿੱਛੇ ਕਿੰਨੀ ਕੰਟਰੋਵਰਸੀਆਂ ਚੱਲੀਆਂ ਸੀ, ਸਹਿਨਾਜ਼ ਦੇ ਸਮੇਂ 'ਚ ਕਿੰਨੀਆਂ ਚੱਲੀਆਂ ਸੀ, ਕਿੰਨੀਆਂ ਗਾਲਾਂ।
ਪੰਜਾਬ 'ਚ ਕੰਟਰੋਵਰਸੀਆਂ ਬਹੁਤ ਆ ਰਹੀਆਂ ਨਾ, ਇੱਕ ਤੋਂ ਬਾਅਦ ਇੱਕ ਨਾਲ ਜੁੜੇ ਹੋਏ।
ਭਾਜੀ ਬਿਗ ਬੋਸ ਨਹੀਂ ਚੱਲੀ ਜਾਂਦੇ ਹੁਣ,
ਤੁਹਾਡਾ ਮਨ ਹੈ ਕਦੀ ਬਿਗ ਬੋਸ ਜਾਣ ਦਾ?
ਐਦਾਂ ਨਹੀਂ ਜਾਣਦਾ ਹੈਗਾ ਜਿੱਦਾਂ ਕੰਜਰਖਾਨਾ ਕਰਕੇ।
ਫਿਰ
ਆਪਣੇ ਦਮ ਤੇ ਜਾਵਾਂਗੇ, ਟੈਲੈਂਟ ਦੇ ਤੌਰ ਤੇ ਜਾਵਾਂਗੇ ਤੇ ਠੋਕ ਕੇ ਵੀ ਆਵਾਂਗੇ, ਜਿੱਦਾਂ ਦੇ ਛਲਾਰੂ ਜਿਹੇ ਟੱਕਰੇ ਜਿਹੜੇ ਆਪਣੇ।
<laughs> ਹੂੰ।
ਹਾਂ ਬਿਲਕੁਲ, ਗੰਦ ਪਾ ਕੇ ਨਹੀਂ ਜਾਣਾ।
ਅੱਜ ਕੱਲ੍ਹ ਵਾਲਾ ਬਿਗ ਬੋਸ ਦੇਖ ਰਹੇ ਹੋ?
ਨਹੀਂ, ਮੈਂ ਭਾਜੀ ਬਿਗ ਬੋਸ ਦੇਖਦਾ ਲਾਸਟ ਤੇ, ਜਦੋਂ ਬਿਗ ਬੋਸ ਖਤਮ ਹੋ ਜਾਂਦਾ, ਫਿਰ ਮੈਂ ਘੱਟੋ ਘੱਟ 10-15 ਦਿਨ ਬਸ ਫਿਰ ਮੈਂ ਬਿਗ ਬੋਸ ਹੀ ਦੇਖਦਾ।
ਅੱਛਾ, ਸਾਰਾ ਇੱਕੋ ਵਾਰ 'ਚ ਦੇਖ ਦਿੰਦੇ ਤੁਸੀਂ?
ਮੈਂ ਇੱਦਾਂ ਨਹੀਂ ਭਾਜੀ ਸਪੈਸ਼ਲ ਟਾਈਮ ਨਹੀਂ ਕੱਢਦਾ, ਨਾ ਨਾ।
ਰੋਜ਼ ਦਾ ਘੰਟਾ ਨਹੀਂ ਕੱਢਦੇ, ਜਦੋਂ ਬਿਗ ਬੋਸ ਖਤਮ ਹੁੰਦਾ ਤੁਸੀਂ ਸਾਰਾ ਸੀਜ਼ਨ।
ਜੇ ਮੈਂ ਬਿਗ ਬੋਸ ਨਾ ਵੀ ਦੇਖਾਂ, ਮੈਂ ਤਾਂ ਵੀ ਠੋਕ ਦਿੰਦੇ ਆ ਜੇ ਹੋਏ ਕਦੇ ਸਿਲੈਕਟ। ਪਰ ਐਡੀ ਨਹੀਂ ਹੈਗੀ ਵੀ ਮੈਂ ਇੱਥੋਂ ਕੱਪੜੇ ਲਾਹ ਕੇ ਜਾਵਾਂ ਬਿਗ ਬੋਸ 'ਚ, ਜਾਂ ਆਪਣੇ ਮਾਂ ਪਿਓ ਦੀ ਮਿੱਟੀ ਪਲੀਤ ਕਰਕੇ ਜਾਵਾਂ ਬਿਗ ਬੋਸ 'ਚ।
ਹੂੰ ਹੂੰ
ਚਾਰ ਬੰਦੇ ਆਪਣੀਆਂ ਕੁੜੀਆਂ ਆਪਣੀ ਭੈਣਾਂ ਘਰੋਂ ਮੈਨੂੰ ਬੁਲਾਉਣ ਤੋਂ ਡਰਨ ਕਿ ਸਾਲਾ ਇਹ ਤਾਂ ਗੰਦਾ ਹੈਗਾ, ਇੱਦਾਂ ਦੀ ਮੈਂਟੈਲਿਟੀ ਬਣਾ ਕੇ ਜਾਵਾਂ।
ਹੂੰ।
ਮੈਨੂੰ ਨਹੀਂ ਚਾਹੀਦੀ ਇੱਦਾਂ ਦੀ ਸ਼ੋਹਰਤ। ਜੇ ਮੈਂ ਗੱਲ ਤਕੜੀ ਕਰਦਾ ਤਾਂ ਫਿਰ ਮੈਂ ਠੋਕ ਕੇ ਕਰਦਾ। ਤੁਹਾਡੇ ਸਾਹਮਣੇ ਚਲੇ ਜਾਵਾਂਗੇ ਜੇ ਉਹਨਾਂ ਨੂੰ ਆਪਣੇ।
ਹਿੰਦੀ ਬੋਲ ਲਓਗੇ ਬਿਗ ਬੋਸ 'ਚ?
हाँ, मुझे हिंदी आती है बहुत अच्छी तरह से।
ਅੱਛਾ।
हाँ, जैसे मर्जी बात कीजिए आप, ਆਂਦੀ ਆ, ਜਿੱਦਾਂ ਮਰਜ਼ੀ ਕਰ ਲਓ।
ਹਾਂ
ਜੇ ਇੰਗਲਿਸ਼ ਵਾਲੇ ਚ ਹੋਇਆ ਕੋਈ ਗੱਲ ਨਹੀਂ, 2 ਮਹੀਨੇ ਇੰਗਲਿਸ਼ 'ਚ ਲਾ ਲਾਂਗੇ, ਠੋਕ ਕੇ ਲਾਵਾਂਗੇ, ਫਿਰ ਸਿੱਖ ਲਾਂਗੇ।
ਹਾਂ। ਬਿਗ ਬੋਸ 'ਚ ਲੜਨਾ ਪੈਂਦਾ ਕਹਿੰਦੇ ਵੀ, ਭਕਾਈ ਮਾਰਨੀ ਪੈਂਦੀ ਪੂਰੀ।
ਭਾਜੀ ਬਿਗ ਬੋਸ ਹੋਵੇ, ਰੋਡੀਸ ਹੋਵੇ, ਜੋ ਮਰਜ਼ੀ ਹੋਵੇ, ਉਹਨਾਂ ਦੇ ਆਡੀਸ਼ਨ ਪਾਸ ਕਰਨੇ ਬੜੇ ਮੁਸ਼ਕਿਲ ਆ।
ਹੂੰ।
ਜੇ ਤੁਸੀਂ ਉਹਦੇ ਵਿੱਚ ਕੁਝ ਲਿਖੋਗੇ ਨਾ, ਉੱਥੇ ਮੈਂ ਪਿਛਲੀ ਬਿਗ ਬੋਸ ਤੇ ਗਿਆ ਸੀ ਕਾਫੀ ਟਾਈਮ ਪਹਿਲਾਂ, ਬਿਗ ਬੋਸ ਨਹੀਂ ਸੋਰੀ, ਰੋਡੀਸ 'ਚ, ਉੱਥੇ।
ਬਿਗ ਬੋਸ ਦਾ। ਹਾਂ। ਰੋਡੀਸ, ਅੱਛਾ।